ਸੰਗਰੂਰ ਸੀਟ ਤੋਂ ਜੀ ਦੇਖੋ ਜੀ, ਮਾਨ ਸਾਹਿਬ ਦੇ ਚਾਂਸ ਦਿਸ ਰਹੇ ਨੇ ਪੂਰੇ।
ਜੀ, ਮੀਤ ਹੇਰ ਨੂੰ ਜਿਤਾਇਆ ਸੀ, ਉਹਨੇ ਆਪਦੇ ਰੋਡ ਦਾ ਇੱਕ ਕੰਮ ਨਹੀਂ ਕੀਤਾ। ਵੋਟਾਂ ਲੋਕਾਂ ਨੇ ਹੂੰ ਹੁਆ ਕੇ ਪਾਈਆਂ ਸੀ, ਅਸੀਂ ਵੀ ਪਾਈਆਂ ਸੀ ਇਹਨੂੰ ਝਾੜੂ ਵਾਲੇ ਨੂੰ, ਪਰ ਐਡਾ ਸਿਰੇ ਦਾ ਗੰਦਾ ਬੰਦਾ ਇਹ।
ਕੌਣ ਲੱਗ ਰਿਹਾ ਬਰਨਾਲਾ ਸ਼ਹਿਰ 'ਚ?
ਦੋ ਬੰਦੇ ਟੱਕਰ ਲੱਗਦੀ ਹੈ, ਬੀਜੇਪੀ ਤੇ ਸਿਮਰਨਜੀਤ ਸਿੰਘ ਮਾਨ ਦੀ।
ਕਿਹੜੀ ਪਾਰਟੀ ਮੂਹਰੇ ਜਾ ਰਹੀ ਆ?
ਮਾਨ ਬਾਪੂ 2-3 ਲੱਖ ਲੀਡ ਦੇ ਵਿਰੋਧੀਆਂ ਨੂੰ ਟੱਟੀਆਂ ਲੱਗੀਆਂ ਹੋਈਆਂ ਨੇ।
ਅਸੀਂ ਪਾਰਟੀਆਂ ਦੋ ਹੀ ਟੱਕਰ ਮੰਨਦੇ ਆ ਜੀ, ਅਕਾਲੀ ਤੇ ਮਾਨ ਦਲ।
ਕਹਿੰਦੇ ਹੁਣ ਸੰਗਰੂਰ ਸੀਟ ਤੋਂ ਬੀਜੇਪੀ ਆ ਜਾਵੇ ਤਾਂ ਕਿ ਪਤਾ ਆਪਾਂ ਚਾਹੁੰਦੇ ਵੀ ਪਤਾ ਹੋ ਜੇ ਇਸ ਵਾਰ।
ਬਦਲਾਅ ਹੋ ਜੀ। ਪਹਿਲਾਂ ਬਦਲਾਅ ਆਇਆ ਨਹੀਂ?
ਪਹਿਲਾਂ ਕਾਂਗਰਸ ਆਈ।
2.5 ਸਾਲ ਨਹੀਂ, 2.5 ਸਾਲ ਝਾੜੂ ਨੇ ਲਿਆਂਦਾ ਸੀ ਬਦਲਾਅ, ਦੇਖਿਆ ਨਹੀਂ ਉਹ ਬਦਲਾਅ?
ਕੋਈ ਖਾਸ ਨਹੀਂ ਦੇਖਿਆ ਕਿ ਝਾੜੂ ਦੇ ਵਿੱਚ। ਆਪਾਂ ਕਹਿੰਦੇ ਵੀ ਇਸ ਵਾਰ ਬੀਜੇਪੀ ਦਾ ਸੈਂਟਰ ਪੂਰੀ ਫੁੱਲ ਪਾਵਰ ਹੈ, ਤਾਂ ਬੀਜੇਪੀ ਹੀ ਆਵੇ।
ਤੁਸੀਂ ਕਿਹਾ ਬੀਜੇਪੀ ਆਵੇ। ਜਿਹੜਾ ਕਿਸਾਨ ਸ਼ੁਭਕਰਨ ਦੀ ਮੌਤ ਹੋਈ ਆ, ਕਿਸਾਨਾਂ ਨਾਲ ਇੰਨਾ ਅਤਿਆਚਾਰ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਤਾ ਨਹੀਂ ਗਾ।
ਹੈ ਕੋਈ ਜਵਾਬ?
ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ, ਕਿਸਾਨੀ ਮੁੱਦਿਆਂ ਬਾਰੇ ਨਹੀਂ ਪਤਾ ਆਪਾਂ ਨੂੰ ਕੁਛ।
ਨਹੀਂ, ਧੱਕਾ ਹੋਇਆ ਕਿਸਾਨਾਂ ਨਾਲ?
ਕੁਛ ਕਹਿ ਨਹੀਂ ਸਕਦੇ।
ਕਿਸਾਨ ਮਾਰੇ ਗਏ, ਅੱਥਰੂ ਗਏ ਤੇ ਉਹਨਾਂ ਤੇ ਗਏ ਗੋਲੇ ਸਿੱਟੇ ਗਏ।
ਬਸ ਇਹਦੇ ਬਾਰੇ।
ਲੋਕ ਸਭਾ ਹਲਕਾ ਸੰਗਰੂਰ ਦੀ ਹੌਟ ਮੰਨੀ ਜਾਣ ਵਾਲੀ ਸੀਟ, ਇਸ ਟਾਈਮ ਅਸੀਂ ਬਰਨਾਲਾ ਵਿੱਚ ਖੜੇ ਹਾਂ, ਸਰਵੇ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਵੀਰੇ, ਕਿਹੜੀ ਪਾਰਟੀ ਅੱਗੇ ਜਾ ਰਹੀ ਹੈ?
ਪਾਰਟੀ ਦਾ ਆਪਣੇ ਦੇ ਜਿਹੜੇ ਹਿਸਾਬ ਨਾਲ ਕੰਮਾਂ ਦੇ ਹਿਸਾਬ ਨਾਲ ਹੀ ਅੱਗੇ ਜਾਂਦੀ ਹੈ ਨਾ ਪਾਰਟੀ। ਹਾਲੇ ਕੰਮ ਦੇ ਆਪਣੇ ਹਿਸਾਬ ਨਾਲ ਵੀ ਸਿਮਰਨਜੀਤ ਮਾਨ ਸਿੰਘ ਵਧੀਆ ਜਾ ਰਹੇ ਨੇ ਅੱਗੇ। ਸਿਮਰਨਜੀਤ ਮਾਨ, ਉਹਨਾਂ ਦੇ ਕੋਈ ਵੀ ਆਵਾਜ਼ ਉਹ ਆਪਣੇ ਵਧੀਆ ਚੱਕਦੇ ਨੇ ਆਵਾਜ਼ ਮੁੱਦਿਆਂ ਦੀ। ਇਸ ਲਈ ਆਪਾਂ ਨੂੰ ਤਾਂ ਉਹੀ ਮੂਹਰੇ ਲੱਗ ਰਹੇ ਨੇ।
ਜਿਵੇਂ ਆਪਾਂ ਹੁਣ ਮੌਜੂਦਾ ਬਰਨਾਲਾ 'ਚ ਖੜੇ ਆ, ਐਮਐਲਏ ਮੀਤ ਹੇਅਰ ਹੁਣ ਉਹ ਐਮਪੀ ਚੋਣਾਂ ਲੜ ਰਹੇ ਨੇ, ਕੀ ਲੱਗਦਾ ਉਹਨਾਂ ਤੋਂ ਨਾਰਾਜ਼ ਹੋ?
ਨਾਰਾਜ਼ ਜਿਹੜਾ ਕੰਮ ਉਹਨਾਂ ਦਾ ਹੋ ਤਾਂ ਰਹੇ ਨਹੀਂ ਕੋਈ ਇੰਨੇ ਕੰਮ। ਦੇਖਦੇ ਹਾਂ ਆਪਾਂ, ਮੁੱਦੇ ਸਾਰੇ ਹੀ ਵਿੱਚੇ ਰਹਿ ਜਾਂਦੇ ਨੇ ਉਹਨਾਂ ਦੇ, ਕੋਈ ਮੁੱਦਾ ਸਿਰੇ ਚੜ੍ਹਦਾ ਹੀ ਨਹੀਂ। ਬੇਰੁਜ਼ਗਾਰੀ ਦਾ ਦੇਖਿਆ ਆਪਾਂ, ਉਹ ਵੀ ਬਹੁਤੇ ਉਹ ਹੈ। ਤੇ ਬਾਕੀ ਹੋਰ ਜਿਹੜੇ ਕੰਮ ਵਿੱਚ ਸਿਆਸਤ ਬਾਹਲੀ।
ਨਹੀਂ, ਮੀਤ ਹੇਅਰ ਕਹਿੰਦਾ ਵੀ ਮੈਂ ਬਰਨਾਲੇ ਦਾ ਨੌਜਵਾਨ ਆ, ਵੀ ਭਾਈ ਮੈਂ ਬਰਨਾਲੇ ਛੱਡ ਕੇ ਇਹ ਸਾਰੇ ਬਾਹਰੋਂ ਆਏ ਨੇ, ਇਹਨਾਂ ਨੇ ਕਿਸੇ ਨੇ ਨਹੀਂ ਤੁਹਾਡਾ ਹਾਲ ਪੁੱਛਣਾ।
ਉਮੀਦ ਇਹ ਉਹਨਾਂ ਨੂੰ ਮਿਲਦੇ ਤਾਂ ਹੈ ਨਹੀਂ ਜੀ ਇੱਥੇ ਜਦੋਂ ਜਾਂਦੇ ਆ ਕੋਈ, ਤੁਹਾਨੂੰ ਪਤਾ ਤਾਂ ਅੱਜ ਕੱਲ੍ਹ ਲੋਕ ਉਹਨਾਂ ਦੇ ਬਾਰਾਂ ਮੂਹਰੇ ਧਰਨੇ ਲਾਈ ਜਾਂਦੇ ਨੇ। ਹੁਣ ਜਦੋਂ ਕਹਿੰਦੇ ਵੀ ਜਾਂਦਾ ਅਗਲਾ, ਕੋਈ ਮਿਲਦੇ ਹੀ ਨਹੀਂ ਉੱਥੇ ਵੀ। ਇਹ ਤਾਂ ਹੁਣ ਪਹਿਲਾਂ ਜੇ ਮਿਲਦੇ ਸੀਗੇ ਜਦੋਂ ਐਮਐਲਏ ਸੀਗੇ, ਜਦੋਂ ਹੁਣ ਸੀਟ ਮਿਲ ਗਈ, ਹੁਣ ਮਿਲਦੇ ਨਹੀਂ ਜਮੇ ਹੀ। ਹੁਣ ਤਾਂ ਚੰਡੀਗੜ੍ਹ ਹੀ ਹੁੰਦੇ ਕਹਿੰਦੇ, ਜਦੋਂ ਮਰਜ਼ੀ ਪੁੱਛ ਲਓ।
ਸਰਕਾਰ ਬਣੀ ਆ ਝਾੜੂ ਦੀ, ਕਿੰਨੇ ਕੁ ਖੁਸ਼ ਹੋ?
ਹਾਂ ਜੀ।
100 ਚੋਂ ਕਿੰਨੇ ਪਰਸੈਂਟ ਖੁਸ਼ ਹੋ?
ਸੋਚ ਤੋਂ ਇਹ ਲੋ 70-80% ਮਸਾਂ ਹੀ ਕੁਛ ਹੋਣਗੇ ਮੈਨੂੰ ਲੱਗਦਾ। ਦੇਖ ਲਓ।
ਵੀ ਕਿਤੇ ਨਾ ਕਿਤੇ ਨਾਰਾਜ਼ਗੀ ਆ।
ਉਹ ਨਾਰਾਜ਼ਗੀ ਤਾਂ ਹੈਗੀ ਹੈ ਲੋਕਾਂ 'ਚ ਜੀ। ਹੁਣ ਜਿਹੜੇ ਮੁੱਦੇ, ਜਿਹੜੇ ਮੇਨ ਮੁੱਦੇ ਆ, ਉਹ ਹੱਲ ਹੀ ਨਹੀਂ ਹੋ ਰਹੇ ਕੋਈ। ਨੌਕਰੀਆਂ ਦੇ ਕਹਿੰਦੇ ਸੀ, ਨੌਕਰੀਆਂ ਦੇ ਨਹੀਂ ਹੱਲ ਹੋ ਰਹੇ।
ਬਾਕੀ ਹੋਰ ਮਹਿੰਗਾਈ ਵਧੀ ਜਾਂਦੀ ਹੈ, ਮਹਿੰਗਾਈ ਦਾ ਨਹੀਂ ਹੱਲ ਹੋ ਰਿਹਾ ਕੋਈ, ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਮਹਿੰਗਾਈ ਕਹਿੰਦੇ ਅਸੀਂ ਘਟਾਤੀ, ਬਿਜਲੀ ਫ੍ਰੀ ਕਰਤੀ, ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਏ
ਬਿਜਲੀ ਨਾਲ ਨਹੀਂ ਨਾ ਕੋਈ ਹੋਣਾ, 1000 ਰੁਪਏ ਤਾਂ ਰਹਿੰਦਾ, ਜੇ ਤਾਂ 1000 ਰੁਪਏ ਦੀ ਗੱਲ ਹੀ ਨਹੀਂ ਕਰ ਰਹੇ ਤਾਂ ਜੇ ਕਿ ਨਹੀਂ, ਮੁੱਦੇ ਦਾ ਜੇ ਬਹੁਤ ਵਿੱਚ ਹੀ ਰੋਲੇ ਫਿਰਦੇ।
ਬਾਪੂ ਜੀ, ਐਮਪੀ ਦੀਆਂ ਇਲੈਕਸ਼ਨਾਂ ਆ ਗਈਆਂ।
ਹਾਂਜੀ।
ਕਿਹੜੀ ਪਾਰਟੀ ਦਾ ਦਬਦਬਾ ਦੇਖ ਰਹੇ ਹੋ ਸੰਗਰੂਰ ਸੀਟ ਤੋਂ?
ਸੰਗਰੂਰ ਸੀਟ ਤੋਂ ਜੀ ਦੇਖੋ ਜੀ, ਮਾਨ ਸਾਹਿਬ ਦੇ ਚਾਂਸ ਦਿਸ ਰਹੇ ਨੇ ਪੂਰੇ। ਕੱਲ ਰੈਲੀ ਦੇ ਵਿੱਚ ਬਹੁਤ ਕਾਫਲਾ ਚੱਲ ਰਿਹਾ ਸੀ ਇਹਨਾਂ ਦਾ, ਤੇ ਜਿਹੜੇ ਆਮ ਪਾਰਟੀ ਵਾਲੇ ਤੇ ਜੀ ਹੱਥ ਨੇ ਪਿੰਡਾਂ ਦੇ ਵਿੱਚੋਂ ਆਈਆਂ ਦੀ ਬੱਸਾਂ ਜੀ, ਤੇ ਕੋਈ ਇੱਥੇ ਇੱਥੇ ਇਕੱਠ ਦਿਖਾਇਆ ਤੇ ਇਹਨਾਂ ਦਾ ਕੋਈ ਭਰਾਉ ਨਹੀਂ ਹੈਗਾ ਜੀ ਇਹਨਾਂ। ਹਾਂ।
ਕੀ ਲੱਗਦਾ ਕਿਹਦੇ ਨਾਲ ਟੱਕਰ ਮੰਨਦੇ ਹੋਗੇ?
ਟੱਕਰ ਤਾਂ ਦੇਖੋ ਜੀ, ਕਾਂਗਰਸ ਤਾਂ ਖਤਮ ਹੀ ਹੈ, ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਟੱਕਰ ਤਾਂ ਹੁਣ ਇਹਨਾਂ ਦੀ ਹੋਈ ਹੈ ਬਸ, ਝਾੜੂ ਤੇ ਜੀ, ਮਾਨ ਦੀ ਜੀ। ਹਾਂ ਜੀ।
ਨਹੀਂ, ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ ਤੁਸੀਂ?
ਨਹੀਂ, ਮੌਜੂਦਾ ਕੋਈ ਖੁਸ਼ ਨਹੀਂ ਹੈਗੇ ਜੀ ਅਸੀਂ। ਇਹਨਾਂ ਜਿਹੜੀ ਸਾਡੀ ਕਣਕ ਮਿਲਦੀ ਸੀ ਉਹ ਵੀ ਬੰਦ ਕਰਤੀ, ਜਿਹੜੀ 30 ਕਿਲੋ ਮਿਲਦੀ ਸੀ 10 ਕਿਲੋ ਦੀ ਆ ਗਈ ਜੀ ਉਹਦਾ।
ਸੁਣੋ ਗੱਲ, ਠੀਕ ਹੈ ਨਾ? ਇਹਨਾਂ ਨੇ ਕੁਛ ਕੀਤਾ, ਕੋਈ ਰੋਡ ਦਾ ਕੀਤਾ, ਨਾ ਕਿਸੇ ਦੇ ਭਲੇ ਗਰੀਬ ਵਾਸਤੇ ਕੀਤਾ, ਨਾ ਕਿਸੇ ਦਾ ਕੁਛ ਕੀਤਾ ਹੈਗਾ। ਸਮਝ ਗਿਆ? ਖਾਣ ਨੂੰ ਨੇ ਝੂਠੇ ਵਾਅਦੇ ਨੇ, ਝੂਠੇ ਲਾਰੇ ਨੇ, ਲੋਕਾਂ ਨੂੰ ਬੁੜੀਆਂ ਨੂੰ ਕਮਲੀਆਂ ਕਰਦੇ ਨੇ, ਤੁਹਾਨੂੰ ਹਜ਼ਾਰ ਹਜ਼ਾਰ ਖਾਤੇ 'ਚ ਪਾਵਾਂਗੇ, ਉਹ ਫਿਰਦੀਆਂ ਨੇ ਕੁੱਤੇ ਭਗਾਈ ਕਰਦੀਆਂ। ਵੋਟਾਂ ਲੋਕਾਂ ਨੇ ਹੂੰ ਹੁਆ ਕੇ ਪਾਈਆਂ ਸੀ, ਅਸੀਂ ਵੀ ਪਾਈਆਂ ਸੀ ਇਹਨੂੰ ਝਾੜੂ ਵਾਲੇ ਨੂੰ, ਪਰ ਐਡਾ ਸਿਰੇ ਦਾ ਗੰਦਾ ਬੰਦਾ ਇਹ, ਸੁਣ ਲਾ ਗੱਲ, ਝਾੜੂ ਵਾਲਾ ਸਿਮਰਜੀਤ ਸਾਡਾ ਇੱਥੋਂ ਹਲਕੇ ਚੋਂ ਜਿਤਾਇਆ ਸੀ, 13 ਨੰਬਰ ਵਾਰਡ ਚੋਂ ਜਿਤਾਇਆ ਸੀ, ਮੀਤ ਹੇਰ ਨੂੰ ਜਿਤਾਇਆ ਸੀ। ਉਹਨੇ ਆਪਦੇ ਰੋਡ ਦਾ ਇੱਕ ਕੰਮ ਨਹੀਂ ਕੀਤਾ, ਕਿਸੇ ਦਾ ਕੋਈ ਸੁਰੱਖਿਆ ਨਹੀਂ ਕੀਤੀ, ਕਿਸੇ ਦਾ ਕੋਈ ਭਲਾ ਨਹੀਂ ਕੀਤਾ। ਹਰ ਟਾਈਮ ਨਸ਼ਾ ਉਹਦੇ ਆਮ ਹੋ ਗਿਆ ਉਹਦੇ ਰਾਜ ਦੇ ਵਿੱਚ।
ਕਿਹੜੀ ਪਾਰਟੀਆਂ ਦੀ ਟੱਕਰ ਮੰਨਦੇ ਤੁਸੀਂ ਬਰਨਾਲੇ 'ਚ?
ਅਸੀਂ ਪਾਰਟੀਆਂ ਦੋ ਹੀ ਟੱਕਰ ਮੰਨਦੇ ਆ ਜੀ, ਅਕਾਲੀ ਤੇ ਮਾਨ ਦਲ, ਸਿਮਰਨਜੀਤ ਸਿੰਘ ਮਾਨ, ਇਹ ਦੋਨੋਂ। ਹਾਂ, ਤੂੰ ਐਵੇਂ ਬੀਜੇਪੀ ਨੂੰ ਕਰੀ ਜਾਣਾ, ਖਾਨਾ ਕਿਹਦਾ ਕਰਦਾ ਕਿਸੇ ਨਾਲ? ਕੌਣ ਕਹਿੰਦਾ ਪਹਿਲੇ ਨੰਬਰ ਘਰ ਘਰ ਦੀ ਸ਼ਰਤ ਲਾਉਣੇ ਆਪਾਂ?
ਬੀਜੇਪੀ ਆਊਗੀ ਪਹਿਲੇ ਨੰਬਰ।
ਮੇਰੀ ਗੱਲ ਸੁਣੋ।
ਪਹਿਲੇ ਨੰਬਰ ਤੇ।
ਭਾਈ, ਮੇਰੀ ਗੱਲ ਸੁਣੋ।
ਤੁਹਾਡੇ ਸਾਹਮਣੇ।
ਮੇਰਾ 25 ਲੱਖ ਦਾ ਘਰ ਹੈਗਾ, ਸੁਣੋ ਗੱਲ, ਸ਼ਰਤ ਲਾਉਣੇ ਆ ਘਰ ਘਰ ਦੀ।
ਜਿੱਥੇ ਮਰਜ਼ੀ ਭੱਜ ਲਓ।
ਮੈਂ ਕਿਹਾ ਸ਼ਰਤ ਲਾਉਣੇ ਆ ਘਰ ਘਰ ਦੀ, ਘਰ ਮੇਰਾ ਜਾਂ ਤੂੰ ਆਪਦਾ ਮੇਰੇ ਨਾਲ ਕਰਾ ਦੀ ਜਾਂ ਮੇਰਾ ਤੂੰ ਆਪਦੇ ਨਾਲ ਕਰਾ ਲਈ।
ਚਲੋ ਜੀ।
ਆਪਾਂ ਕਾਗਜ਼ ਹੁਣ ਭਰ ਦਿੰਦੇ ਆ।
ਲਾਓ ਲਾਓ, ਠੀਕ ਹੈ ਜੀ।
ਨਾਲ ਤੈਨੂੰ 5 ਲੱਖ ਰੁਪਇਆ ਦੇਊਂਗਾ, ਹੋਰ ਬੋਲ। ਦੇਖ,
ਦੇਖਿਆ ਵੀ ਆ ਕਿਤੇ ਜ਼ਿੰਦਗੀ ਦੇ ਵਿੱਚ ਇਹਨੇ 5 ਲੱਖ ਦੇਖਿਆ ਹੀ ਜ਼ਿੰਦਗੀ? ਅਸੀਂ ਇੱਥੇ ਕਾਹਨੂੰ 10-10 ਰੁਪਏ ਦੇ ਧੱਕੇ ਖਾਈਏ?
ਇੱਥੇ
ਅਸੀਂ 10-10 ਰੁਪਏ ਦੇ ਧੱਕੇ ਖਾਈਏ?
ਲਾਓ, ਆਹੀ ਕੁਛ ਰਹਿ ਗਿਆ ਤੇਰੇ ਬਸ।
ਅਸੀਂ ਤਾਂ ਅਕਾਲੀ ਆਣਗੇ ਜਾਂ ਸਾਡੇ ਇਹ ਆਣਗੇ ਜੀ, ਹੋਰ ਕੋਈ।
ਕਿਹੜੀ ਪਾਰਟੀ ਦਾ ਮਾਹੌਲ ਲੱਗ ਰਿਹਾ ਬਰਨਾਲਾ ਸ਼ਹਿਰ 'ਚ?
ਦੋ ਬੰਦੇ ਟੱਕਰ ਲੱਗਦੀ ਹੈ, ਬੀਜੇਪੀ ਤੇ ਸਿਮਰਨਜੀਤ ਸਿੰਘ ਮਾਨ ਦੀ। ਉਹਨਾਂ ਦਾ ਪੂਰਾ ਇਸ ਟਾਈਮ ਪੂਰਾ ਜ਼ੋਰ ਹੈ।
ਮੀਤ ਹੇਅਰ, ਕਾਂਗਰਸ ਹੈ ਨਹੀਂ?
ਜ਼ੋਰ ਸਭ ਦਾ ਹੀ ਹੈ, ਪਰ ਲੇਕਿਨ ਦੋ ਬੰਦਾ ਇਸ ਟਾਈਮ ਪੂਰਾ ਜ਼ੋਰ ਲੱਗਿਆ ਹੈ।
ਫੁੱਲ
ਕੁਛ ਹਿੰਦੂ ਵੋਟ ਕਰਕੇ ਬੀਜੇਪੀ ਨੂੰ ਜ਼ਿਆਦਾ ਸਪੋਰਟ ਮਿਲ ਰਹੀ ਹੈ।
ਤੁਸੀਂ ਆਪਦੀ ਪਰਸਨਲ ਵੋਟ ਕਿਹੜੀ ਪਾਰਟੀ ਨੂੰ ਪਾਓਗੇ?
ਮੈਂ ਤਾਂ ਬੀਜੇਪੀ ਨੂੰ ਪਾਊਂਗਾ।
ਬੀਜੇਪੀ ਨੂੰ? ਕਿਹੜੀ ਗੱਲੋਂ?
ਬਸ ਮੋਦੀ ਕਰਕੇ ਜੀ, ਮੋਦੀ ਨੇ ਬਹੁਤ ਵਧੀਆ ਕੰਮ ਕੀਤੇ ਇੰਡੀਆ ਵਾਸਤੇ। ਜੇ ਉਹਨੇ ਜਿੱਤ ਜਾਣ ਕੀਤਾ, ਮੋਦੀ ਸਰਕਾਰ ਮੂਹਰੇ ਬਣ ਜਾਣੀ ਹੈ ਤਾਂ ਕੁਝ ਬਣਾਉਣ ਵਾਸਤੇ ਮਿਲ ਜੂਗਾ, ਨਹੀਂ ਫਿਰ ਮਿਲਣਾ ਕੱਲ੍ਹ ਨੂੰ ਕੱਖ ਨਹੀਂ। ਪਹਿਲਾਂ ਵੀ ਹੁਣ ਤੱਕ ਹੀ ਖਰਾਬ ਹੁੰਦਾ ਹੈ।
ਨਹੀਂ, ਤੁਸੀਂ ਕਿਹਾ ਮੋਦੀ ਨੂੰ ਵੋਟ ਪਾਵਾਂਗੇ, ਚਲੋ ਆਪਣਾ ਪਰਸਨਲ ਅਧਿਕਾਰ ਆ, ਕਿਸੇ ਨੂੰ ਵੀ ਮਰਜ਼ੀ ਪਾ ਸਕਦੇ ਆ, ਪਰ ਮੈਨੂੰ ਉਹਨਾਂ ਦਾ ਪੰਜਾਬ 'ਚ ਕੋਈ ਕੰਮ ਗਿਣਾ ਦਿਓ।
ਕੰਮ ਤਾਂ ਤਾਂ ਹੀ ਕਰਾਂਗੇ ਜੇ ਆਪਾਂ ਸਰਕਾਰ ਦਾ ਬੰਦਾ ਉਹ ਜਾਊ ਨਾ, ਨੁਮਾਇੰਦਾ ਜਾਊਗਾ। ਜੋ ਨੁਮਾਇੰਦਾ ਹੈ ਹੀ ਨਹੀਂ ਜਾਣ ਵਾਸਤੇ, ਉਹ ਕੁਝ ਲੈ ਕੇ ਆਉਂਦਾ ਹੀ ਨਹੀਂ। ਉਹ ਜੋ ਉਹਨਾਂ ਦੀ ਪਾਰਟੀ ਨੁਮਾਇੰਦਾ, ਉਹ ਤਾਂ ਲੈ ਕੇ ਆਪਣੇ ਆਪ ਆਊਗਾ, ਨਹੀਂ ਕਿ ਛੁੱਟੀ ਇਹਨਾਂ ਦੀ ਫਿਰ।
ਕਿਸਾਨਾਂ ਨਾਲ ਜਿਹੜਾ ਧੱਕਾ ਹੋਇਆ, ਉਹਦੇ ਬਾਰੇ ਕੀ ਕਹਿਣਾ
ਕਿਸਾਨਾਂ ਧੱਕਾ ਹੋਇਆ, ਬਿਲਕੁਲ ਹੋਇਆ। ਉਹ ਤਾਂ ਆਪਾਂ ਹੁਣ ਵੀ ਨਾਲ ਆ, ਕਿਸਾਨਾਂ ਦੇ ਨਾਲ ਆ।
ਪਰ ਵੋਟ ਬੀਜੇਪੀ ਨੂੰ?
ਹਾਂ, ਕਿਸਾਨਾਂ ਦਾ ਬਸ ਅੱਜ ਵੀ ਨਾਲ ਹੈ।
ਨਹੀਂ, ਕਿਸਾਨ ਤਾਂ ਵਿਰੋਧ ਕਰ ਰਹੇ ਨੇ, ਫਿਰ ਤੁਸੀਂ ਵਿਰੋਧ ਕਿਉਂ ਨਹੀਂ ਕਰ ਰਹੇ?
ਕਿਸਾਨ ਨਹੀਂ ਸਾਡੇ ਵਿਰੋਧ ਕਰ ਰਹੇ।
ਹਾਂਜੀ ਵੀਰ ਜੀ।
ਕਿਸਾਨ ਕੁਝ ਜਥੇਬੰਦੀਆਂ ਕਰ ਰਹੇ।
ਵਧੀਆ।
ਕਿਸਾਨ ਵੀ ਵੋਟ ਪਾਉਣਗੇ ਮੋਦੀ ਨੂੰ।
ਵੋਟ ਪਾਉਣਗੇ?
ਹਾਂ, ਬੱਚੇ ਹੁੰਦੇ ਸਾਡੇ ਕਿਸਾਨ ਜਿਹੜੇ ਹੁੰਦੇ ਆ ਪਿੰਡਾਂ 'ਚੋਂ, ਪਾਉਣਗੇ, ਨਹੀਂ ਪਾਵਾਂਗੇ।
ਕੀ ਲੱਗਦਾ?
ਲੇਕਿਨ ਇੱਕ ਬੰਦੇ ਦਾ ਵਿਚਾਰ ਹੈ ਇਸ ਗੱਲ 'ਚ ਤਾਂ ਵੀ ਕੀ ਕਿਸ ਦਾ ਵਿਊ ਹੈ, ਨਹੀਂ ਪਤਾ। ਬਾਕੀ ਬੰਦਾ ਦੱਸਦਾ ਕੁਛ ਆ, ਨਿਕਲਦਾ ਕੁਛ ਆ, ਕਹਿੰਦਾ ਕੁਛ। ਵੈਸੇ ਤਾਂ ਵਧੀਆ ਗੱਲ ਹੈ, ਤੁਹਾਨੂੰ ਦੱਸੋ ਹੀ ਨਾ, ਵੋਟ ਚੁੱਪਚਾਪ ਪਾ ਕੇ ਆਉਣਾ ਹੁੰਦਾ।
ਪਾਰਟੀ ਦੀ ਟੱਕਰ ਤੁਸੀਂ ਦੱਸਤਾ ਇਹਨਾਂ ਨਾਲ ਆ।
ਪਾਰਟੀ ਦਾ ਟੱਕਰ ਸਿਮਰਨਜੀਤ ਮਾਨ ਦਾ ਪੂਰਾ ਜ਼ੋਰ ਹੈ ਇਸ ਟਾਈਮ, ਪੂਰਾ ਜ਼ੋਰ ਹੈ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਹਾਂਜੀ।
ਮੌਜੂਦਾ ਸਰਕਾਰ ਤੋਂ?
ਕੋਈ ਇਹੋ ਜਿਹਾ ਕੁਛ ਹੈ ਜੀ, ਬਸ ਸਾਰੇ ਇੱਕੋ ਨਾਲ ਦੇ।
ਮੀਤ ਹੇਅਰ ਜਿਵੇਂ ਬਰਨਾਲੇ ਦਾ ਨੌਜਵਾਨ ਮੁੰਡਾ ਗਾ।
ਨਹੀਂ, ਮੀਤ ਤਾਂ ਕਹਿੰਦਾ ਜੀ ਮੈਂ ਕੰਮ ਕਰੂੰਗਾ, ਤੁਹਾਡਾ ਸੀਵਰੇਜ ਪਾਊਂਗਾ।
ਕਰਿਆ ਕੰਮ?
ਨਹੀਂ ਕਰੂੰਗਾ ਤਾਂ ਮੈਂ ਮਾੜਾ ਜਿਹਾ ਕਰ ਦੇ ਜਾਂ ਸੀਵਰੇਜ ਮੈਂ ਪਾਸ ਕਰ ਸਾਰਾ ਸ਼ਹਿਰ ਚ ਪਾਊਂਗਾ।
ਫਿਰ ਤੁਸੀਂ ਵੋਟ ਬੀਜੇਪੀ ਨੂੰ ਪਾ ਰਹੇ ਹੋ, ਫਿਰ ਮੀਤ ਹੇਅਰ ਨੂੰ ਕਿਉਂ ਨਹੀਂ ਪਾ ਰਹੇ?
ਸਭ ਤੋਂ ਮਾੜਾ ਹੈ।
ਸਾਡੇ ਨਾਲ ਇੱਥੇ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਐਮਪੀ ਦੀ ਇਲੈਕਸ਼ਨ ਜਿਵੇਂ 2 ਦਿਨ ਰਹਿ ਗਏ।
ਹਾਂ ਵੀਰੇ।
ਕਿਹੜੀ ਪਾਰਟੀ ਮੂਹਰੇ ਜਾ ਰਹੀ ਆ?
ਮਾਨ ਬਾਪੂ।
ਮਾਨ ਬਾਪੂ। ਨਾ ਪੂਰਾ ਨਾਮ ਕੀ ਆ?
ਬਾਲਟੀ।
ਬਾਲਟੀ ਚੋਣ ਨਿਸ਼ਾਨ।
ਚੋਣ ਨਿਸ਼ਾਨ।
ਕੀ ਲੱਗਦਾ, ਜਿੱਤ ਜਾਣਗੇ?
ਜਿੱਤੇ ਜਾਂਦੇ।
ਹਾਂ।
ਫੁੱਲ ਲੀਡ ਤੇ ਜਿੱਤਣ।
ਫੁੱਲ ਲੀਡ ਤੇ?
ਹਾਂ ਹਾਂ, 2-3 ਲੱਖ ਲੀਡ ਤੇ ਜਿੱਤਣ। ਵਿਰੋਧੀਆਂ ਨੂੰ ਟੱਟੀਆਂ ਲੱਗੀਆਂ ਹੋਈਆਂ ਨੇ। ਸਾਰਾ ਕੰਮ ਹੋਇਆ ਪਿਆ। ਕੱਲ ਉਹ ਬਹੁਤ ਵੱਡਾ ਰੀੜ ਤੇ ਉਹ ਹੋਇਆ ਸੀ।
Road show.
Road show. Road show ਬਹੁਤ ਵੱਡਾ ਇਕੱਠ ਸੀ।
ਨਹੀਂ, ਤੁਸੀਂ ਕਿਹਾ ਅਸੀਂ ਸਿਮਰਜੀਤ ਮਾਨ ਨੂੰ ਵੋਟ ਪਾਵਾਂਗੇ, ਵਜ੍ਹਾ ਕੀ ਆ ਉਹਦੀ? ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਕੌਮ ਲਈ ਖੜਾ, ਕੌਮ ਲਈ ਖੜਾ ਆਪਣੀ। ਇਹ ਕਦੋਂ ਦਾ ਖੜਾ, ਆਪਣੀ ਕੌਮ ਲਈ ਖੜਾ।
ਕਿਹੜੀ ਪਾਰਟੀ ਨੇ ਜ਼ਿਆਦਾ ਵਧੀਆ ਕੀਤੇ ਨੇ ਵੀ ਹਾਂ ਕੰਮ ਕੀਤੇ ਨੇ, ਉਹ ਸੀਟ ਕੱਢ ਸਕਦਾ?
ਸੀਟ ਤਾਂ ਜੀ ਮੀਤ ਹੇਰ ਦੀ ਹੋਈ ਹੈ, ਪੋਜੀਸ਼ਨ ਹੈਗੀ ਹੈ ਜਿਹੜੀ ਇਸ ਟਾਈਮ ਬਣੀ ਹੋਈ ਆ। ਬਾਕੀ ਕੁਝ ਨਹੀਂ ਪਤਾ ਹੈ ਕਿਸੇ ਦੇ ਕਿ ਮਨ ਦਾ, ਵੋਟ ਕਿੱਧਰ ਪਾ ਰਿਹਾ ਬੰਦਾ। ਕਿਉਂ ਲੋਕ ਤੁਰਿਆ ਫਿਰਦਾ ਕਿਸੇ ਪਾਸੇ ਹੈ, ਉਹਦਾ ਵੋਟ ਕਿਸੇ ਪਾਸੇ ਪਾਉਣੀ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ। ਪਰ
ਟੱਕਰ ਕਿਹਨਾਂ ਨਾਲ ਮੰਨਦੇ ਹੋ?
ਟੱਕਰ ਮੀਤ ਹੇਰ ਦੀ ਪੋਜੀਸ਼ਨ ਜ਼ਿਆਦਾ ਵਧੀਆ ਲੱਗਦੀ ਹੈ ਜੀ।
ਉਹਨਾਂ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ?
ਉਹ ਆ ਜਾਂ ਪਿੰਡਾਂ 'ਚ ਜਿਵੇਂ ਆਮ ਲੋਕ ਕਹਿ ਰਹੇ ਆ ਮਾਨ ਸਾਹਿਬ, ਤੇ ਮਾਨ ਸਾਹਿਬ ਨਾਲ ਹੀ ਹੈ। ਸਿਮਰਨਜੀਤ ਸਿੰਘ ਮਾਨ।
ਠੀਕ ਹੈ। ਤੁਸੀਂ ਕਿਹਾ ਮੀਤ ਹੇਰ ਨੂੰ ਵੀ ਲੋਕ ਦੇ ਰਹੇ ਨੇ, ਫਤਵਾ ਦੇ ਰਹੇ ਨੇ, ਕੰਮ ਕੀਤੇ ਨੇ ਮੀਤ ਹੇਰ ਨੇ ਬਰਨਾਲੇ ਦੇ?
ਕੰਮ ਤਾਂ ਕੀਤੇ ਵੀ ਨੇ, ਮਤਲਬ ਲੋਕਲ ਬੰਦਾ ਗਾ ਉਹ। ਜਿਵੇਂ ਆਪਣੇ ਕਾਂਗਰਸ ਵਾਲੇ ਨੇ ਜਾਂ ਅਕਾਲੀਆਂ ਵਾਲੇ ਨੇ, ਇਹ ਬਾਹਰਲੇ ਬੰਦੇ ਨੇ। ਮੀਤ ਹੇਰ ਨੂੰ ਫਿਰ ਵੀ ਅਸੀਂ ਕੰਨੋਂ ਫੜ ਸਕਦੇ ਹਾਂ। ਮਤਲਬ ਬੀਜੇਪੀ ਵੀ ਠੀਕ ਹੈ, ਖੰਨਾ ਸਾਹਿਬ ਠੀਕ ਨੇ, ਮੋਦੀ ਸਾਹਿਬ ਨੇ ਕੰਮ ਕੀਤੇ ਹੋਏ ਨੇ।
ਨਹੀਂ, ਮੋਦੀ ਸਾਹਿਬ ਨੇ ਪੰਜਾਬ 'ਚ ਕੀਤੇ ਆ ਕੰਮ?
ਮੋਦੀ ਸਾਹਿਬ ਸੈਂਟਰ 'ਚ ਕਰ ਰਹੇ ਨੇ, ਪੰਜਾਬ 'ਚ ਵੀ ਕਰਨਗੇ ਜੀ, ਜੇ ਐਮਪੀ ਆਪਾਂ ਜਿਤਾਵਾਂਗੇ।
ਕੰਮ ਗਿਣਾ ਦਿਓ ਕੋਈ ਜਿਹੜਾ ਆਪਾਂ ਨੂੰ ਉਹਨਾਂ ਨੇ ਕੀਤਾ।
ਕੰਮ ਸਾਰਾ ਜਿਵੇਂ ਰਾਮ ਮੰਦਿਰ ਹੈ, ਜਿਵੇਂ ਜੋ ਗਰਾਊਂਡ 'ਚ ਬੱਚੇ ਫਸ ਗਏ ਸੀ ਆਪਣੇ ਇੰਡੀਆ ਦੇ, ਉਹ ਲਿਆ ਕੇ ਆਏ ਨੇ, ਹੋਰ ਬਥੇਰੇ ਉਦਾਹਰਨਾਂ ਨੇ।
ਨਹੀਂ, ਕਿਤੇ ਨਾ ਕਿਤੇ ਐਂ ਸੋਚ ਰਹੇ ਹੋ ਵੀ ਧਰਮ ਦੇ ਨਾਂ ਤੇ ਸਿਆਸਤ ਹੋ ਰਹੀ ਹੈ, ਜਿਵੇਂ ਤੁਸੀਂ ਰਾਮ ਮੰਦਿਰ ਦਾ ਨਾਮ ਲੈਤਾ?
ਨਹੀਂ ਸਰ, ਧਰਮ ਦੇ ਨਾਂ ਤੇ ਨਹੀਂ ਸਰ, ਇਹ ਵਧੀਆ ਪੂਰੇ ਆਪਣੇ ਦੇਸ਼ ਵਾਸਤੇ ਵਧੀਆ ਹੈਗਾ, ਆਪਣੇ ਪੂਰੇ ਦੇਸ਼ ਵਾਸਤੇ। ਜਿਵੇਂ ਹੁਣ ਪਾਕਿਸਤਾਨ ਚੁੱਪ ਕਰਕੇ ਬੈਠਾ ਹੈਗਾ, ਨਹੀਂ ਕਿੱਥੇ ਆਪਣੇ ਉਹ ਭੁੱਖਮਰੀ ਫੈਲੀ ਹੋਈ ਆ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਆਪਣਾ ਜੀਣਾ ਹਰਾਮ ਕਰ ਦਿੰਦਾ।
ਜੀ, ਤੁਸੀਂ ਆਪਦੀ ਪਰਸਨਲ ਵੋਟ ਕਿਹੜੀ ਪਾਰਟੀ ਨੂੰ ਦੋਗੇ?
ਪਰਸਨਲ ਸਰ ਕੁਛ ਨਹੀਂ ਕਹਿ ਸਕਦੇ ਹਾਲੇ।
ਨਹੀਂ, 2 ਦਿਨ ਬਾਕੀ ਨੇ।
ਸਾਡਾ ਮਨ ਮੌਕੇ ਤੇ ਪਤਾ ਲੱਗੂਗਾ।
ਵਿਕਦੇ ਤਾਂ ਨਹੀਂ?
ਵਿਕਣਾ ਤਾਂ ਕੀ ਆ?
ਨਹੀਂ, ਕਈ ਵਾਰ ਹੁੰਦਾ ਵੀ ਜਿਵੇਂ ਤੁਸੀਂ ਕਿਹਾ ਮੌਕੇ ਤੇ ਪਤਾ
ਨਹੀਂ, ਨਹੀਂ, ਇਹੋ ਜਿਹੇ ਵੋਟਾਂ ਦਾ ਵਿਕਣ ਵਾਲਾ ਕੰਮ ਹੁੰਦਾ ਹੀ ਨਹੀਂ ਹੈਗਾ। ਐਮਸੀ ਦੇ ਵੋਟਾਂ ਚਲ ਮੰਨਦੇ ਹਾਂ ਆਪਾਂ, ਉਹ 'ਚ ਬੰਦਾ ਲਾਲਚ 'ਚ ਆ ਜਾਂਦਾ ਹੈਗਾ। ਇਹਦੇ ਲੱਖਾਂ 'ਚ ਵੋਟਾਂ ਦੀ ਗਿਣਤੀ 'ਚ ਹੈ, ਤਾਂ ਇਹਦੇ ਵਿੱਚ ਤਾਂ ਕੋਈ ਉਹ ਨਹੀਂ ਹੈਗਾ।
ਵੋਟ ਬਣੀ ਵੀ ਹੈ, ਪਹਿਲਾਂ ਇਹ ਦੱਸੋ।
ਹਾਂ।
ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ, ਵੋਟ ਪਾ ਰਹੇ ਹੋ?
ਮਾਨ ਨੂੰ, ਸਿਮਰਜੀਤ ਮਾਨ ਨੂੰ।
ਬਸ। ਕਿਹੜੀ ਗੱਲੋਂ?
ਬਾ ਵਧੀਆ ਬੰਦਾ।
ਕੀ ਲੱਗਦਾ ਜਿੱਤ ਹਾਰ?
ਬਾ ਹੋਊਗੀ ਜਿੱਤ।
ਟੱਕਰ ਕਿਹੜੀ ਪਾਰਟੀ ਨਾਲ ਮੰਨਦੇ ਹੋ?
ਟੱਕਰ ਤਾਂ ਬਾ ਕਾਂਗਰਸ ਨਾਲ ਹੀ ਆ ਥੋੜੀ ਮੋਟੀ, ਹੋਰ ਤਾਂ ਕਿਸੇ ਨਾਲ ਹੈ ਨਹੀਂ ਇੰਨੀ। ਜਾਂ ਉਹਨਾਂ ਨਾਲ ਹੋ ਸਕਦੀ ਆ, ਬਾਦਲ ਵਰਗਿਆਂ ਨਾਲ। ਬਾ ਹੋਰ ਤਾਂ ਹੈ ਨਹੀਂ।
ਜਿਵੇਂ ਆਪਣੇ ਬਰਨਾਲਾ ਜ਼ਿਲ੍ਹੇ 'ਚ ਖੜੇ ਆਪਾਂ, ਮੌਜੂਦਾ ਐਮਐਲਏ ਮੀਤ ਹੇਰ ਨੇ, ਸਰਕਾਰ ਤੋਂ ਖੁਸ਼ ਹੋਵੋਗੇ?
ਹਾਂ। ਨਹੀਂ, ਮੈਂ ਤਾਂ ਮੋਗੇ ਜ਼ਿਲ੍ਹੇ ਦਾ ਬਾਈ।
ਨਹੀਂ, ਸਰਕਾਰ ਤਾਂ ਉਧਰ ਵੀ ਝਾੜੂ ਦੀ ਆ।
ਹਾਂ।
ਕੀ ਲੱਗਦਾ, ਸਰਕਾਰ ਨੇ ਵਧੀਆ ਕੰਮ ਕੀਤੇ ਨੇ?
ਬਾ ਕਰੀ ਜਾਂਦੇ ਆ ਜੀ ਜਿੰਨਾ ਕਰਨਾ ਉਹਨਾਂ ਨੇ। ਹੁਣ ਮੈਨੂੰ ਤਾਂ ਇੰਨੀ ਜਾਣਕਾਰੀ ਹੈ ਨਹੀਂ ਆ ਪਾਸੇ।
ਨਸ਼ਾ ਬੰਦ ਹੋਇਆ?
ਨਹੀਂ, ਸਾਡੇ ਪਿੰਡ ਤਾਂ ਨਹੀਂ ਹੋਇਆ।
ਨੌਕਰੀਆਂ ਮਿਲੀਆਂ?
ਨਹੀਂ।